Tarn Taran ਦੀ ਜਿਮਨੀ ਚੋਣ ਦਾ ਅੱਜ ਐਲਾਨ ਹੋ ਗਿਆ ਹੈ। ਜੀ ਹਾਂ, ਇੱਕ ਵਾਰ ਫਿਰ ਪੰਜਾਬੀਓ ਤਿਆਰ ਹੋ ਜਾਓ ਆਪਣੇ ਮਨਪਸੰਦੀਦਾ ਲੀਡਰ ਨੂੰ ਵੋਟਾਂ ਪਾਉਣ ਦੇ ਲਈ, ਕਿਉਂਕਿ ਤਰਨਤਾਰਨ ਦੇ ਵਿੱਚ ਬਾਈ ਇਲੈਕਸ਼ਨ ਜਿਹੜੀ ਹੋਣੀ ਸੀ, ਜਿਸ ਨੂੰ ਲੈ ਕੇ ਲਗਾਤਾਰ ਮਾਹੌਲ ਗਰਮਾਂਦਾ ਜਾ ਰਿਹਾ ਸੀ, ਉਸ ਦਾ ਅੱਜ ਐਲਾਨ ਹੋ ਗਿਆ। ਕਮਿਸ਼ਨ ਵੱਲੋਂ, ਯਾਨੀ ਕਿ ਇਲੈਕਸ਼ਨ ਕਮਿਸ਼ਨ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ ਕਿ ਗਿਆਰਾਂ ਨਵੰਬਰ ਨੂੰ ਵੋਟਾਂ ਪੈਣਗੀਆਂ। ਤਰਨਤਾਰਨ ਦੇ ਲੋਕ ਗਿਆਰਾਂ ਨਵੰਬਰ ਨੂੰ ਵੋਟਾਂ ਪਾਣਗੇ ਤੇ ਚੌਦਾਂ ਨਵੰਬਰ ਨੂੰ ਜਿਹੜੀ ਇਲੈਕਸ਼ਨ ਹੈ ਉਸ ਦਾ ਬਾਈ ਇਲੈਕਸ਼ਨ ਦਾ ਰਿਜ਼ਲਟ ਆ ਜਾਵੇਗਾ। ਇਸ ਤੋਂ ਪਹਿਲਾਂ ਦੱਸ ਦਈਏ ਕਿ ਸਾਰਾ ਜਿਹੜਾ ਪਰਫਾਰਮਾ ਹੈ, ਜਿਹੜਾ ਸਕੇਡਿਊਲ ਹੈ, E C I ਨੇ ਤਿਆਰ ਕਰ ਦਿੱਤਾ, ਜਿਹਦੇ ਵਿੱਚ ਵੀਹ ਅਕਤੂਬਰ ਨੂੰ ਨੋਮੀਨੇਸ਼ਨ ਫਾਈਲ ਕੀਤੀ ਜਾਣਾ ਹੈ। ਯਾਨੀ ਕਿ ਅੱਜ ਤੋਂ ਬਾਅਦ, ਅੱਜ ਜੇਕਰ ਅੱਜ ਤਰੀਕ ਹੋ ਚੁੱਕੀ ਹੈ ਛੇ ਅਕਤੂਬਰ ਤੇ ਚੌਦਾਂ ਦਿਨ ਬਾਅਦ ਵੀਹ ਤਰੀਕ ਨੂੰ ਨੋਮੀਨੇਸ਼ਨ ਫਾਈਲ ਹੋਵੇਗਾ। ਆਖਰੀ ਤਰੀਕ ਵੀਹ ਤਰੀਕ ਹੈ, ਨੋਮੀਨੇਸ਼ਨ ਉਸ ਤੋਂ ਪਹਿਲਾਂ ਵੀ ਕਰ ਸਕਦੇ ਨੇ। ਉਸ ਤੋਂ ਬਾਅਦ ਬਾਈ ਤਰੀਕ ਨੂੰ ਸਕਰੂਟਨਿੰਗ ਹੋਵੇਗੀ ਕਾਗਜ਼ਾਂ ਦੀ। ਚੌਵੀ ਅਕਤੂਬਰ ਨੂੰ ਜੇ ਕੋਈ ਬੰਦਾ ਆਪਣੇ ਕਾਗਜ਼ ਵਾਪਸ ਲੈਣਾ ਚਾਹੁੰਦਾ ਹੈ, ਜਿਹੜਾ ਕੋਈ ਇਲੈਕਸ਼ਨ ਨਹੀਂ ਲੜਨਾ ਚਾਹੁੰਦਾ, ਤੇ ਚੌਵੀ ਅਕਤੂਬਰ ਨੂੰ ਉਹ ਵਾਪਸ ਲੈ ਸਕਦਾ ਹੈ। ਤੇ ਉਸ ਤੋਂ ਬਾਅਦ ਚੌਵੀ ਅਕਤੂਬਰ ਅਖੀਰਲੀ ਤਰੀਕ ਤੋਂ ਬਾਅਦ ਸਿੱਧਾ ਗਿਆਰਾਂ ਨਵੰਬਰ ਨੂੰ ਜਿਹੜੀਆਂ ਨੇ ਉਹ ਵੋਟਾਂ ਪੈਣਗੀਆਂ, ਜਿਸ ਦੇ ਵਿੱਚ ਮੋਟਾ-ਮੋਟਾ ਤੁਸੀਂ ਲਗਾ ਲਓ ਚੌਵੀ ਤੇ ਛੇ ਦਿਨ ਇਹ ਛੇ ਤੇ ਉਸ ਤੋਂ ਬਾਅਦ ਗਿਆਰਾਂ, ਦਸ ਦਿਨ ਹੋਰ, ਸੋਲਾਂ ਦਿਨ ਦਾ ਜਿਹੜਾ ਸਮਾਂ ਹੈ ਚੋਣ ਪ੍ਰਚਾਰ ਕਰਨ ਦਾ ਜਿਹੜਾ ਸਾਰੀਆਂ ਪਾਰਟੀਆਂ ਨੂੰ ਮਿਲਿਆ ਹੈ। ਤੇ ਉਸ ਤੋਂ ਬਾਅਦ ਗਿਆਰਾਂ ਤਰੀਕ ਨੂੰ ਸਵੇਰੇ ਅੱਠ ਵਜੇ ਤੋਂ ਜਿਹੜੀਆਂ ਵੋਟਾਂ ਪੈਣੀਆਂ ਸ਼ੁਰੂ ਹੋ ਜਾਣਗੀਆਂ, ਲੋਕ ਵੋਟਾਂ ਪਾਣਗੇ ਤੇ ਚੌਦਾਂ ਤਰੀਕ ਨੂੰ ਜਿਹੜਾ ਹੈ ਰਿਜ਼ਲਟ ਸਾਹਮਣੇ ਆਵੇਗਾ। ਤੇ ਇਸ ਦੇ ਵਿੱਚ ਹੁਣ ਤੱਕ ਚਾਰ ਉਮੀਦਵਾਰ ਜਿਹੜੇ ਪਾਰਟੀਆਂ ਨੇ ਐਲਾਨ ਦਿੱਤੇ ਨੇ। ਪਹਿਲਾ ਆਮ ਆਦਮੀ ਪਾਰਟੀ ਦੀ ਜੇ ਗੱਲ ਕਰ ਲਈਏ, ਹਰਮੀਤ ਸੰਧੂ ਨੂੰ ਐਲਾਨਿਆ ਗਿਆ, ਹਰਮੀਤ ਸਿੰਘ ਸੰਧੂ ਨੂੰ। ਉਸ ਤੋਂ ਬਾਅਦ congress ਨੇ ਕਰਨਵੀਰ ਸਿੰਘ ਬੁਰਜਗਿੱਲ ਨੂੰ ਆਪਣਾ ਉਮੀਦਵਾਰ ਐਲਾਨਿਆ ਤੇ bjp ਨੇ ਹਰਜੀਤ ਸੰਧੂ ਨੂੰ ਉਮੀਦਵਾਰ ਐਲਾਨਿਆ ਤੇ akali dal ਨੇ ਸੁਖਵਿੰਦਰ ਕੌਰ ਰੰਧਾਵਾ ਨੂੰ ਆਪਣਾ ਉਮੀਦਵਾਰ ਐਲਾਨਿਆ। ਤੇ ਇਹ ਚਾਰ ਪਾਰਟੀਆਂ ਨੇ ਆਪਣੇ ਉਮੀਦਵਾਰ ਐਲਾਨ ਦਿੱਤੇ ਨੇ। ਪਰ ਇੱਥੇ ਸਭ ਤੋਂ ਵੱਧ ਜਿਹੜੀ ਚਰਚਾ ਜਿਹੜੀ ਕਹਿ ਲਓ ਕਿ ਉਹ ਚੱਲ ਰਹੀ ਹੈ ਕਿ ਅੰਮ੍ਰਿਤਪਾਲ ਦੀ ਪਾਰਟੀ akali dal ਵਾਰਿਸ ਪੰਜਾਬ ਦੇ ਉਹ ਆਪਣਾ ਕੈਂਡੀਡੇਟ ਕੌਣ ਉਤਾਰਨਗੇ। ਇਸ ਤੋਂ ਪਹਿਲਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਬੀਬੀ ਪਰਮਜੀਤ ਕੌਰ ਖਾਲੜਾ ਜਿਹਨੂੰ ਲੜਾਇਆ ਜਾਵੇਗਾ ਇਲੈਕਸ਼ਨ, ਪਰ ਉਹਨਾਂ ਦੇ ਵੱਲੋਂ ਕਿਤੇ ਨਾ ਕਿਤੇ ਨਾ ਕਰ ਦਿੱਤੀ ਗਈ ਹੈ। ਹੁਣ ਤੱਕ ਜਿਹੜਾ ਨਾਮ ਹੈ ਉਹ ਸਾਹਮਣੇ ਨਹੀਂ ਆ ਪਾਇਆ ਹੈ, ਸ਼ਾਮਲ ਨਹੀਂ ਹੋ ਪਾਇਆ ਹੈ ਨਾਮ। ਤੇ ਹੁਣ ਵੇਖਣਾ ਹੋਵੇਗਾ ਕਿ ਵਾਰਿਸ ਪੰਜਾਬ ਦਾ ਜਿਹੜਾ ਕੈਂਡੀਡੇਟ ਹੈ ਉਹ ਕੌਣ ਹੋਵੇਗਾ। ਤੇ ਖੈਰ ਗਿਆਰਾਂ ਨਵੰਬਰ ਨੂੰ ਜਿਹੜੀ ਹੈ ਵੋਟਾਂ ਪੈਣਗੀਆਂ ਤੇ ਚੌਦਾਂ ਨੂੰ ਬਾਈ ਇਲੈਕਸ਼ਨ ਦਾ ਰਿਜ਼ਲਟ ਆ ਜਾਵੇਗਾ। ਤੇ ਤਰਨਤਾਰਨ ਦੇ ਵਿੱਚ ਮਾਹੌਲ ਹੁਣ ਪੂਰੀ ਤਰ੍ਹਾਂ ਭਖਣਾ ਸ਼ੁਰੂ ਹੋ ਚੁੱਕਾ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਚੋਣ ਸਰਗਰਮੀਆਂ ਵੇਖਣ ਨੂੰ ਮਿਲਣਗੀਆਂ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਚੋਣ ਬਾਰੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।